ਆਪਣੀ ਬਾਣੀ ਦੇ ਵਿੱਚ ਕਹਿੰਦੇ ਨੇ, ਕਹਿੰਦੇ ਕੋਇਲ ਦੀ ਆਵਾਜ਼ ਕੰਨਾਂ ਦੇ ਵਿੱਚ ਪਈ, ਉਹਦੀ ਆਵਾਜ਼ ਜਦੋਂ ਕੰਨਾਂ ਦੇ ਵਿੱਚ ਪਈ ਹੈ, ਉਹਦੀ ਬੜੀ ਸੁਰ ਲੈ ਅਤੇ ਬੜੀ ਉਹਦੀ ਮਿੱਠੀ ਆਵਾਜ਼ ਹੈ। ਜਦੋਂ ਕੰਨਾਂ ਦੇ ਵਿੱਚ ਆਵਾਜ਼ ਪਈ ਹੈ, ਬੜਾ ਚੰਗਾ ਲੱਗਿਆ। ਤਾਂ ਜਦੋਂ ਉਹਨੇ ਕੋਇਲ ਵੇਖੀ ਹੈ ਤਾਂ ਮਨ ਦੇ ਵਿੱਚ ਗਿਲੇ ਸ਼ਿਕਵੇ ਆਏ। ਕੋਇਲ ਨੂੰ ਜਾ ਕੇ ਪੁੱਛਿਆ, ਕਹਿੰਦੇ ਤੂੰ ਇਤਨੀ ਕਾਲੀ ਕਾਹਤੋਂ? ਕੋਇਲ ਕਾਲੀ ਕੋਇਲ ਤੂੰ ਕਿਤ ਗੁਣ ਕਾਲੀ। ਤਾਂ ਕਹਿੰਦੇ ਤੇ ਐਦਾਂ ਦੇ ਕਿਹੜੇ ਔਗਣ ਕਰ ਲਏ ਨੇ, ਐਦਾਂ ਦਾ ਤੇਰਾ ਕਿਹੜਾ ਗੁਨਾਹ ਹੈ, ਰੱਬ ਨੇ ਬੜੀ ਸੋਹਣੀ ਤੈਨੂੰ ਆਵਾਜ਼ ਦਿੱਤੀ ਹੈ, ਐਦਾਂ ਦੀ ਆਵਾਜ਼ ਕਿਸੇ ਦੀ ਨਹੀਂ ਹੈ ਜਿਹੜੀ ਤੂੰ ਸੁੱਤਿਆਂ ਨੂੰ ਜਗਾ ਸਕਦੀ ਹੈ, ਜਿਨ੍ਹਾਂ ਦੇ ਐਦਾਂ ਦੀ ਮਧੁਰ ਆਵਾਜ਼ ਹੈ ਤੇਰੀ, ਤਾਂ ਹਰ ਇੱਕ ਨੂੰ ਮੋਹ ਲੈਣੀ ਹੈ, ਪੰਛੀ ਹੈ, ਜਾਨਵਰ ਹੈ, ਇਨਸਾਨ ਹੈ, ਐਦਾਂ ਦੀ ਕਹਿੰਦੇ ਤੇਰੀ ਮਧੁਰ ਆਵਾਜ਼ ਹੈ। ਪਰ ਜਦੋਂ ਤੇਰੇ ਸਰੀਰ ਆਕਾਰ ਅਤੇ ਤੇਰਾ ਰੰਗ ਵੇਖਿਆ ਤਾਂ ਤੂੰ ਕਾਲੀ ਪਈ ਹੈ, ਸੜੀ ਪਈ ਹੈ। ਕਾਇਲ ਕਾਲੀ ਕੋਇਲ ਤੂੰ ਕਿਤ ਗੁਣ ਕਾਲੀ। ਅੱਗੋਂ ਕੋਇਲ ਨੇ ਜਵਾਬ ਦਿੱਤਾ, ਬਾਬਾ ਫਰੀਦ ਜੀ ਕਹਿੰਦੇ ਨੇ, ਆਪਣੇ ਪ੍ਰੀਤਮ ਕੈ ਹਉ ਬਿਰਹਿ ਜਾਲੀ। ਬਿਰਹਿ ਕਹਿੰਦੇ ਨੇ ਵਿਜੋਗ, ਵਿਛੋੜਾ, ਵੈਰਾਗ। ਉਹ ਕਹਿੰਦੀ ਕਾਲੀ ਕੋਇਲ ਮੈਂ ਕਿਸੇ ਕਰਕੇ ਨਹੀਂ ਆ ਕਿ ਮੇਰੇ ਕੋਲ ਔਗਣ ਹੈ, ਕਾਲੀ ਕੋਇਲ ਇਹਦੇ ਕਰਕੇ ਆ, ਮੇਰਾ ਰੰਗ ਕਾਲਾ ਇਹਦੇ ਕਰਕੇ ਹੈ ਕਿ ਮੈਂ ਆਪਣੇ ਪਤੀ ਪਰਮੇਸ਼ਰ ਤੋਂ ਵਿਛੜੀ ਹੋਈ ਹਾਂ, ਆਪਣੀ ਮੁਹੱਬਤ, ਆਪਣੇ ਪਿਆਰ ਤੋਂ ਵਿਛੜੀ ਹੋਈ ਹਾਂ, ਜਿਹਨੇ ਮੈਨੂੰ ਪੈਦਾ ਕੀਤਾ ਹੈ, ਜਿਹਨੇ ਮੈਨੂੰ ਇਹ ਮਧੁਰ ਆਵਾਜ਼ ਦਿੱਤੀ ਹੈ। ਆਪਣੇ ਪ੍ਰੀਤਮ ਕੈ ਹਉ ਬਿਰਹਿ ਜਾਲੀ। ਤਾਂ ਜਦੋਂ ਐਦਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਅਲਫਾਜ਼ ਸਾਂਝੇ ਕਰਦੇ ਨੇ ਤੇ ਕਦੇ ਬਾਬਾ ਫਰੀਦ ਜੀ ਵੀ ਇਹ ਆਲਮ ਕਰਦੇ ਨੇ, ਕਲਯੁਗ ਨੂੰ ਕਹਿੰਦੇ ਨੇ, ਕਹਿੰਦੇ ਇਹ ਕਲਯੁਗ ਜੇ ਰੱਬ ਵਿਸਰ ਜੇ ਨਾ, ਇਨਸਾਨ ਕਿਤੇ ਥਾਂ ਦਾ ਨਹੀਂ ਹੈ, ਹਰ ਇੱਕ ਥਾਂ ਉਜਾੜ ਹੈ ਅਤੇ ਧਨ ਦੌਲਤ ਵੀ ਇਹਦੇ ਲਈ ਜ਼ਹਿਰ ਬਣ ਜਾਏਗੀ ਜਦੋਂ ਰੱਬ ਨੇ ਰੱਬ ਦੀ ਯਾਦ ਵਿਸਰ ਜਾਂਦੀ ਹੈ। ਬੇਮੁਖ ਹੋਏ ਰਾਮ ਤੇ ਲਗਨ ਜਨਮ ਵਿਜੋਗ, ਫਿਰ ਤਾਂ ਜਨਮਾਂ ਜਨਮਾਂਤਰਾਂ ਦੇ ਜੋ ਰੋਗ ਲੱਗਦੇ ਨੇ ਬਿਨਾਂ ਬੁਲਾਏ ਫਿਰ ਇਹਨੂੰ ਮੁਸੀਬਤਾਂ ਆਉਂਦੀਆਂ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਦੋਂ ਇਹਦਾ ਜਵਾਬ ਦਿੱਤਾ ਤਾਂ ਅੱਗੋਂ ਕਲਯੁਗ ਨੇ ਸਤਿਗੁਰਾਂ ਨੂੰ ਕਿਹਾ, ਪੁੰਨ ਕਲਯੁਗ ਬੋਲਤ ਭਇਓ ਜੇ ਤੁਮ ਲਹੋ ਇਹ। ਕਹਿੰਦੇ ਇੱਕ ਮੈਂ ਤੁਹਾਡੇ ਲਈ ਹੋਰ ਸੁਗਾਤ ਲੈ ਕੇ ਆਇਆ, ਇੱਕ ਤੁਹਾਡੇ ਲਈ ਮੇਰੇ ਵੱਲੋਂ ਤੁੱਛ ਭੇਟਾ ਹੈ, ਜੇ ਤੁਸੀਂ ਪ੍ਰਵਾਨ ਕਰੋਗੇ। ਦੇਵਾ ਦੇਵਾ ਗਨ ਸੁਭ ਲੀਜੀਏ ਨਿਜ ਅਤ ਸੁੰਦਰ ਦੇਹ। ਹੁਣ ਕਲਯੁਗ ਨੇ ਜਿਹੜੀਆਂ ਦੇਵਪੁਰੀ ਦੇ ਵਿੱਚ